ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕੀ ਹਾਲ ਚਾਲ ਹੈ? ਸਾਰੀਆਂ ਸੋਹਣੀਆਂ ਸੋਹਣੀਆਂ ਭੈਣਾਂ ਦਾ ਤੇ ਭਰਾਵਾਂ ਦਾ ਚੈਨਲ ਤੇ ਸਵਾਗਤ ਹੈ। ਠੀਕ ਹੈ ਜੀ, ਤੇ ਅੱਜ ਦਿਨ ਚੜ੍ਹ ਗਿਆ, ਸਵੇਰੇ ਵੀਡੀਓ ਬਣਾ ਰਹੀ ਹਾਂ ਮੈਂ, ਸਕੂਲ ਜਾਣਾ, ਤਿਆਰ ਹੋ ਗਈ। ਠੀਕ ਹੈ, ਤੇ ਮੈਂ ਕਿਹਾ ਵੀ ਸਾਰੀਆਂ ਭੈਣਾਂ ਸੋਹਣੀਆਂ ਸੋਹਣੀਆਂ ਬਣ ਗਈਆਂ, ਤੇ ਆਪ ਵੀ ਅੱਜ ਫਿਰ ਮੈਂ ਗੋਟੇ ਵਾਲੀ ਚੁੰਨੀ ਲੈ ਲਈ, ਮੇਰਾ ਵੀ ਜੀ ਕਰਿਆ ਆ ਵੀ ਮੈਂ ਵੀ ਬਣ ਜਾਂ। ਠੀਕ ਹੈ, ਹਲੋ, ਠੀਕ ਹੈ, ਤੁਹਾਨੂੰ ਸੂਟ ਵੀ ਦਿਖਾਉਂਗੀ ਠਹਿਰ ਕੇ। ਤੇ ਨਾਲ ਨਾਲ ਮੈਂ ਆਪਦਾ ਫਰੂਟ ਕੱਟ ਲਾਂ ਸਕੂਲ ਜਾਣ ਵਾਸਤੇ। ਠੀਕ ਹੈ, ਤੁਹਾਨੂੰ ਮੈਂ ਦਿਖਾਉਣੀ ਹੈ। ਦੇਖੋ ਭੈਣੋ, ਰੋਜ਼ ਤੁਸੀਂ ਖਾਣਾ ਹੈ ਫਰੂਟ, ਮੈਂ ਤੁਹਾਨੂੰ ਦਿਖਾ ਦਿੰਨੀ ਹੈ ਵੀ ਕੀ ਕੁਛ ਲੈ ਕੇ ਜਾਂਦੀ ਹਾਂ, ਮੈਂ ਤੁਹਾਨੂੰ ਵੀ ਦਿਖਾਉਣੀ ਹੈ। ਪਹਿਲਾਂ ਤਾਂ ਦੇਖੋ ਅਮਰੂਦ ਘਰ ਦੀ, ਦੇਖੋ ਫਰੂਟ ਵਾਲੇ ਬੂਟੇ ਲਾਇਆ ਕਰੋ ਭੈਣ ਬਣ ਕੇ, ਬਹੁਤ ਜ਼ਰੂਰੀ ਹੈ। ਦੇਖੋ ਸਾਡੇ ਅੱਧਾ ਅੱਧਾ ਕਿਲੋ ਦਾ ਅਮਰੂਦ ਲੱਗਦਾ ਹੈ। ਠੀਕ ਹੈ, ਕਿੰਨੂ ਵੀ ਘਰ ਦੇ ਆ, ਬਾਹਰ ਲੱਗੇ ਹੋਏ ਆ, ਤੁਸੀਂ ਤੁਹਾਨੂੰ ਦਿਖਾਉਂਗੀ ਬੂਟਾ, ਵੇਖਿਆ ਤੁਸੀਂ ਬਹੁਤ ਵਾਰ। ਠੀਕ ਹੈ, ਸੇਬ ਨਹੀਂ ਘਰ ਦੇ ਹੈਗੇ, <laughs> ਸੇਬ ਦਾ ਬੂਟਾ ਲਾਇਆ ਹੋਇਆ ਇਸ ਵਾਰੀ, ਦੋ ਕੁ ਸਾਲਾਂ 'ਚ ਸ਼ਾਇਦ ਲੱਗਣ ਲੱਗ ਜਾਣ। ਇੱਕ ਕਿੱਲਾ ਚਾਰ ਫਰੂਟ ਤਾਂ ਇਹ ਹੈਗੇ ਨੇ, ਠੀਕ ਹੈ, ਜਿਹੜੇ ਲੈ ਕੇ ਜਾਣੇ ਆ। ਮੈਂ ਮੈਂ ਕੱਟਦੀ ਹਾਂ, ਨਾਲ ਨਾਲ ਤੁਹਾਡੇ ਨਾਲ ਗੱਲਾਂ ਕਰਦੀ ਹਾਂ। ਠੀਕ ਹੈ, ਤੇ ਗੱਲ ਆਪਾਂ ਫਰੂਟ ਜਿਹੜਾ ਹੈ ਨਾ ਪੁੱਤ, ਪੁੱਤ ਸਕੂਲ ਚ ਪੜ੍ਹਾਉਣੀ ਆ, ਪੁੱਤ ਪੁੱਤ ਕਰਨ ਦੀ ਆਦਤ ਪਈ ਵੀ ਹੈ। ਫਰੂਟ ਜਿਹੜਾ ਭੈਣੋ, ਚਾਹੇ ਤੁਹਾਡੀ ਹੇਅਰ Health ਹੈ ਤੇ ਚਾਹੇ ਤੁਹਾਡੀ ਫਿਜ਼ੀਕਲ Health ਹੈ, ਚਾਹੇ ਤੁਹਾਡੀ ਮੈਂਟਲ Health ਹੈ, ਡਾਈਟ ਤੋਂ ਬਿਨਾ ਗੱਲ ਨਹੀਂ ਬਣਦੀ। ਠੀਕ ਹੈ, ਡਾਈਟ ਤਾਂ ਬਹੁਤ ਜ਼ਰੂਰੀ ਹੈ ਇੰਪਰੂਵ ਕਰਨੀ, ਤੇ ਉਹਦੇ ਵਿੱਚ ਫਰੂਟ ਮੇਨ ਰੋਲ ਪਲੇ ਕਰਦਾ ਹੈ, ਹਨਾ, ਡਰਾਈ ਫਰੂਟ ਐਂਡ ਫਰੂਟ। ਜਿਹੜਾ ਡਰਾਈ ਫਰੂਟ ਹੈ ਉਹ ਸਾਡਾ ਪ੍ਰੋਟੀਨ ਸੋਰਸ ਹੈ, ਤੇ ਇਹ ਐਲੋਪੈਥੀ ਵਾਲੇ ਵੀ ਮੰਨਦੇ ਆ ਕਿ ਪ੍ਰੋਟੀਨ ਲੈਣਾ ਬਹੁਤ ਜ਼ਰੂਰੀ ਹੈ। ਕਾਰਬੋਹਾਈਡਰੇਟ ਭਾਵੇਂ ਘੱਟ ਲਓ, ਪ੍ਰੋਟੀਨ ਬਹੁਤ ਲਓ ਤੁਸੀਂ। ਪ੍ਰੋਟੀਨ ਜਿਵੇਂ ਮਸ਼ਰੂਮ ਅੱਜ ਕੱਲ੍ਹ ਆ ਰਹੀ ਹੈ, ਮਸ਼ਰੂਮ ਦੀ ਸਬਜ਼ੀ ਬਣਾ ਲਓ। ਠੀਕ ਹੈ, ਤੇ ਡਰਾਈ ਫਰੂਟਸ ਦੇ ਵਿੱਚ ਤਾਂ ਰਿਚ ਸੋਰਸ ਹੁੰਦਾ ਹੈ, ਤੇ ਫਾਈਬਰ ਲਓ, ਪੇਟ ਸਾਫ਼ ਰਹੂਗਾ, ਤੇ ਪ੍ਰੋਟੀਨ ਜਿਹੜਾ ਬਾਡੀ ਬਿਲਡਿੰਗ ਫੂਡ ਹੁੰਦਾ ਸਾਡਾ, ਨਵੇਂ ਸੈਲਸ ਬਣਦੇ ਆ, ਨਵੀਂ ਸਕਿਨ ਸੈਲਸ ਤਾਂ ਹੀ ਬਣਨਗੇ ਜੇ ਆਪਾਂ ਪਿੱਛੋਂ ਕੋਈ ਰਾਅ ਮਟੀਰੀਅਲ ਦਵਾਂਗੇ ਬਾਡੀ ਨੂੰ, ਹਨਾ। ਤੇ ਇੱਕ ਤਾਂ ਇਹ, ਤੇ ਫਰੂਟ ਜਿਹੜੇ ਹੁੰਦੇ ਆ ਇਹ, ਇਹਨਾਂ 'ਚ ਮਿਨਰਲਸ, ਵਿਟਾਮਿਨਸ, ਸਭ ਤੋਂ ਵੱਧ ਵਿਟਾਮਿਨਸ ਹੁੰਦੇ ਨੇ, ਤੇ ਜਿਹਦੇ ਕਰਕੇ ਸਾਡਾ ਜਿਹੜਾ ਹੁਣ ਜਿਵੇਂ ਸਰਦੀਆਂ ਦਾ ਮੌਸਮ ਸ਼ੁਰੂ ਹੋ ਜਾਊਗਾ, ਤੇ ਆਹ ਜਿਹੜਾ ਨਿੱਕੇ ਨਿੱਕੇ ਛੋਟੀਆਂ ਛੋਟੀਆਂ ਇਨਫੈਕਸ਼ਨਸ ਜਿਹੀਆਂ ਹੁੰਦੀਆਂ ਰਹਿੰਦੀਆਂ, ਖੰਘ ਹੋ ਗਈ, ਜ਼ੁਕਾਮ ਹੋ ਗਿਆ, ਉਹਦੇ ਤੋਂ ਬਹੁਤ ਪ੍ਰੋਟੈਕਟ ਕਰਦਾ। ਤੇ ਇਹ ਵਾਲੀ ਗਲਤ ਫਹਿਮੀ ਨਾ ਪਾਲਿਆ ਕਰੋ ਕਿ ਹੁਣ ਤਾਂ ਜੀ ਕੇਲਾ ਤਾਂ ਠੰਡਾ ਹੈ ਤੇ ਸੰਤਰਾ ਠੰਡਾ, ਕੋਈ ਠੰਡਾ ਨਹੀਂ ਹੁੰਦਾ। ਕੁਦਰਤ ਨੇ ਜਿਹੜੇ ਫਰੂਟ ਜਿਸ ਮੌਸਮ 'ਚ ਸਾਡੇ ਸਰੀਰ ਨੂੰ ਚਾਹੀਦੇ ਆ ਉਸ ਮੌਸਮ 'ਚ ਬਣਾਏ ਹੈ। ਠੀਕ ਹੈ, ਜੇ ਕਿੰਨੂ ਸੰਤਰੇ ਬਣਾਏ ਸਰਦੀ 'ਚ ਹੈ ਤੇ ਇਹਦਾ ਮਤਲਬ ਸਾਡੀ ਬਾਡੀ ਨੂੰ ਚਾਹੀਦੇ ਹੈ ਇਹ। ਠੀਕ ਹੈ, ਸੋ ਇਹ ਤਾਂ ਹੋ ਗਿਆ ਕਿ ਡਾਈਟ ਤੁਸੀਂ ਲਾਜ਼ਮੀ ਲੈਣੀ ਹੈ, ਤੇ ਨਾਲ ਉਹ ਯੋਗਾ ਨਹੀਂ ਛੱਡਣਾ, ਤੇ ਇੱਕ ਜ਼ਰੂਰੀ ਚੀਜ਼ ਤੁਸੀਂ ਉਹ ਨਹੀਂ ਛੱਡਣੀ ਹੈਗੀ ਸਨਸਕਰੀਨ। ਠੀਕ ਹੈ, ਤੇ ਸੋਹਣੀਆਂ ਆਪ ਹੀ ਹੋ ਜਾਣਾ ਤੁਸੀਂ, ਤੇ ਸੁਭਾਅ ਸੋਹਣਾ ਕਰ ਲਿਓ ਤੇ ਰਿਸ਼ਤੇਦਾਰੀਆਂ ਨੂੰ ਨਾਲ ਲੈ ਕੇ ਚੱਲੋ। ਤੇ ਹੁਣ ਜਿਹੜਾ ਮੇਨ ਮੁੱਦਾ ਸਾਡਾ ਅੱਜ ਦੀ ਵੀਡੀਓ ਦਾ, ਉਹ ਤੇ ਚੱਲਦੇ ਹਾਂ। ਉਹ ਹੈਗਾ, ਇੱਕ ਭੈਣ ਨੇ ਪੁੱਛਿਆ ਸੀਗਾ ਕਿ ਮੇਰੀ ਭੈਣ ਨੂੰ ਫੰਗਲ ਇਨਫੈਕਸ਼ਨ ਹੋ ਗਈ, ਤੇ ਫੰਗਲ ਇਨਫੈਕਸ਼ਨ ਬਹੁਤ ਲੋਕਾਂ ਨੂੰ ਹੁੰਦੀ ਹੈ, ਹਨਾ। ਸਰਦੀਆਂ 'ਚ ਬਹੁਤ ਲੋਕਾਂ ਦੇ ਹੱਥ ਜੇ ਪੱਕ ਜਾਂਦੇ ਨੇ, ਪੈਰ ਪੱਕ ਜਾਂਦੇ ਨੇ, ਬਹੁਤ ਕਾਮਨ ਪ੍ਰੋਬਲਮ ਹੈ ਇਹ ਫੰਗਲ ਇਨਫੈਕਸ਼ਨ ਦੀ। ਤੇ ਇਹਦੇ ਵਿੱਚ ਤੁਸੀਂ ਕੀ ਕਰਨਾ ਹੈ, ਜਿਹੜੀ ਮੈਡੀਸਨ ਲੈ ਰਹੇ ਹੋ ਉਹ ਡਿਸਕੰਟੀਨਿਊ ਨਹੀਂ ਕਰਨੀ, ਕਿਉਂਕਿ ਕਈ ਵਾਰੀ ਕੀ ਹੁੰਦਾ ਵੀ ਜਿਹੜੀ ਇਹ ਹੋਮਮੇਡ ਰੈਮੀਡੀਜ਼ ਹੁੰਦੀਆਂ, ਸਲੋ ਐਕਟ ਕਰਦੀਆਂ, ਤਾਂ ਐ ਨਾ ਹੋਵੇ ਕਿ ਆਪਾਂ ਉਹਨੂੰ ਬੰਦ ਕਰ ਦਈਏ, ਇਹ ਕਰਨ ਲੱਗ ਜਾਈਏ। ਜੇ ਉਹ ਤੁਸੀਂ ਲੈ ਰਹੇ ਹੋ ਤਾਂ ਉਹਨੂੰ ਨਾਲ ਲੈਂਦੇ ਰਹਿਣਾ, ਪਲੱਸ ਇਹ ਕਰ ਲੈਣਾ, ਠੀਕ ਹੈ। ਤੇ ਇਹਦੇ ਵਿੱਚ ਤੁਹਾਨੂੰ ਮੈਂ ਦੋ ਤਿੰਨ ਤਰੀਕੇ ਦੱਸੂੰਗੀ। ਉਹਦਾ ਰੀਜ਼ਨ ਇਹ ਹੈ ਕਿ ਕਈ ਵਾਰੀ ਕਿਸੇ ਸਰੀਰ ਨੂੰ ਕੋਈ ਚੀਜ਼ ਸੂਟ ਕਰਦੀ ਹੈ, ਕਿਸੇ ਨੂੰ ਕੋਈ ਕਰਦੀ ਹੈ। ਤੇ ਸੌਖੇ ਤਰੀਕੇ ਨੇ ਬਿਲਕੁਲ, ਤੇ ਤੁਹਾਨੂੰ ਡੈਫੀਨਿਟਲੀ ਫਰਕ ਪਊਗਾ, ਠੀਕ ਹੈ। ਇੱਕ ਤਾਂ ਹੈਗਾ ਕਿ ਤੁਸੀਂ ਜੇ ਹੋ ਸਕਦਾ ਹੈ, ਜੇ ਤੁਸੀਂ ਪਿੰਡ ਚੋਂ ਫਿਰ ਤਾਂ ਬਹੁਤ ਈਜ਼ੀਲੀ ਹੋ ਸਕਦਾ, ਜੇ ਸ਼ਹਿਰ ਚੋਂ ਤਾਂ ਕਈ ਵਾਰੀ ਥੋੜ੍ਹੀ ਜਿਹੀ ਦਿੱਕਤ ਹੋ ਜਾਂਦੀ ਹੈ। ਤੇ ਉਹਦੇ ਵਿੱਚ ਇਹ ਹੈਗਾ ਵੀ ਤੁਸੀਂ ਆਪਣਾ ਇੱਕ ਤਾਂ ਤੁਸੀਂ ਕਰਨਾ ਹੈਗਾ ਨਿੰਮ ਦੇ ਪੱਤੇ ਲੈ ਕੇ ਉਹਨਾਂ ਨੂੰ ਤੁਸੀਂ ਧੋ ਲੈਣਾ ਚੰਗੀ ਤਰ੍ਹਾਂ, ਠੀਕ ਹੈ। ਤੇ ਉਸ ਤੋਂ ਬਾਅਦ ਉਹਨਾਂ ਦਾ ਪੇਸਟ ਬਣਾ ਲੈਣਾ, ਕੁੰਡੇ 'ਚ ਬਣਾ ਲਓ, ਮਿਕਸੀ 'ਚ ਬਣਾ ਲਓ, ਜਿਵੇਂ ਮਰਜ਼ੀ। ਤੇ ਉਹ ਪੇਸਟ ਤੁਸੀਂ ਆਪਣੀ ਅਫੈਕਟਡ ਏਰੀਆ ਤੇ ਲਾਉਣਾ ਜਿੱਥੇ ਤੁਹਾਡੇ ਰੈਸ਼ ਹੋਏ ਹੋਏ ਹੈ, ਠੀਕ ਹੈ। ਤੇ ਪੰਜ ਦਸ ਮਿੰਟ ਰੱਖਣਾ ਤੇ ਉਸ ਤੋਂ ਬਾਅਦ ਤੁਸੀਂ ਨਾਰੀਅਲ ਦਾ ਤੇਲ ਲਾ ਲੈਣਾ, ਠੀਕ ਹੈ। ਦੂਜਾ ਤਰੀਕਾ ਇਹਦੇ ਵਿੱਚ ਇਹ ਹੈਗਾ ਕਿ ਤੁਸੀਂ ਜਿਹੜਾ ਪੂਰਾ ਕਾਰਗਰ ਹੈ, ਉਹ ਵੀ ਸਾਰੇ ਫਾਰਮੂਲੇ ਇਹ ਮਤਲਬ ਐ ਨਹੀਂ ਹੈਗਾ ਕਿ ਇਹਨਾਂ ਚੋਂ ਕੋਈ ਵੀ ਫਰਕ, ਸਿਰਫ ਇੰਨਾ ਹੁੰਦਾ ਕਿ ਕਿਸੇ ਨੂੰ ਕੋਈ ਜ਼ਿਆਦਾ ਸੂਟ ਕਰਦਾ, ਕਿਸੇ ਨੂੰ ਕੋਈ, ਕਿਉਂਕਿ ਫੰਗਲ ਇਨਫੈਕਸ਼ਨਸ ਦੀਆਂ ਵੀ ਡਿਫਰੈਂਟ ਡਿਫਰੈਂਟ ਟਾਈਪਸ ਹੁੰਦੀਆਂ ਨੇ, ਤਾਂ ਕਿਸੇ ਤੇ ਕੋਈ ਚੀਜ਼ ਜਲਦੀ ਐਕਟ ਕਰ ਜਾਂਦੀ ਹੈ, ਕਿਸੇ ਤੇ ਕੋਈ। ਤੇ ਦੂਜਾ ਤਰੀਕਾ ਹੈਗਾ ਕਿ ਤੁਸੀਂ ਲਾਉਣੀ ਹੈਗੀ ਹੈ ਹਲਦੀ, ਠੀਕ ਹੈ। ਹਲਦੀ ਤੁਸੀਂ ਹਲਕਾ ਜਿਹਾ ਪਾਣੀ 'ਚ ਪਾ ਕੇ ਲਾ ਲਓ, ਪਰ ਉਹ ਕਈ ਵਾਰੀ ਨਾ ਥੋੜ੍ਹੀ ਜਿਹੀ ਜਲਨ ਕਰਦੀ ਹੈ ਕਿਉਂਕਿ ਉਹ ਸੌਫਟ ਹੋਇਆ ਹੁੰਦਾ ਏਰੀਆ, ਇਚਿੰਗ ਵਾਲਾ ਹੁੰਦਾ। ਇਸ ਕਰਕੇ ਤੁਸੀਂ ਉਹਨੂੰ ਜੇ ਤੇਲ 'ਚ ਪਾ ਕੇ ਲਾਓਗੇ, ਨਾਰੀਅਲ ਤੇਲ 'ਚ ਪਾ ਲਓ, ਚਾਹੇ ਤੁਸੀਂ ਸਰ੍ਹੋਂ ਦੇ ਤੇਲ 'ਚ ਪਾ ਲਓ, ਬਹੁਤ ਵਧੀਆ ਇਫੈਕਟ ਕਰੂਗੀ। ਉਹਨੂੰ ਵੀ ਤੁਸੀਂ ਲਾ ਲੈਣਾ, ਲਾ ਕੇ ਉਸ ਤੋਂ ਬਾਅਦ ਨਾਰਮਲ ਹਲਦੀ, ਠੀਕ ਹੈ। ਤੁਸੀਂ ਫਿਰ ਇਹ ਕੁਐਸਚਨ ਪੁੱਛਣਾ ਵੀ ਜੇ ਦੂਜੀ ਹੈਗੀ ਦੂਜੀ ਲਾ ਲਓ, ਬਟ ਨਾਰਮਲ ਹੈ ਤਾਂ ਨਾਰਮਲ ਹੀ ਲਾ ਲਓ, ਕੋਈ ਦਿੱਕਤ ਨਹੀਂ ਹੈਗੀ। ਤੇ ਕਿਉਂਕਿ ਐਂਟੀਬੈਕਟੀਰੀਅਲ, ਐਂਟੀ ਫੰਗਲ ਪ੍ਰੋਪਰਟੀਜ਼ ਇਹਦੇ 'ਚ ਹੁੰਦੀਆਂ, ਉਹ ਲਾ ਲੈਣੀਆਂ ਤੁਸੀਂ ਤੇ ਪੰਜ ਦਸ ਮਿੰਟ, ਪੰਦਰਾਂ ਮਿੰਟ ਲਾ ਕੇ ਉਸ ਤੋਂ ਬਾਅਦ ਬੇਸ਼ੱਕ ਤੁਸੀਂ, ਕਿਉਂਕਿ ਕੱਪੜਿਆਂ ਨੂੰ ਲੱਗਦੀ ਹੈ, ਤੁਸੀਂ ਵਾਸ਼ ਕਰਨੀ ਚਾਹੋ ਤਾਂ ਕਰ ਸਕਦੇ ਹੋ। ਤੇ ਦੂਜਾ ਹੁੰਦਾ ਇਹ 'ਚ ਜਿਹੜਾ ਸਦੀਆਂ ਤੋਂ ਸਕਸੈਸਫੁਲੀ ਯੂਜ਼ ਹੁੰਦਾ ਆ ਰਿਹਾ ਤਰੀਕਾ, ਉਹ ਹੈਗਾ ਲਸਣ ਦਾ ਪਾਣੀ ਕੱਢ ਲਓ, ਲਸਣ ਛਿੱਲ ਲਓ, ਉਹਨੂੰ ਕ੍ਰਸ਼ ਕਰਕੇ ਉਹਦਾ ਪਾਣੀ ਕੱਢ ਲਓ, ਠੀਕ ਹੈ। ਉਹ ਪਾਣੀ ਤੁਸੀਂ ਲਸਣ ਵਾਲਾ ਲਾਉਣਾ ਉੱਥੇ ਜਿੱਥੇ ਤੁਹਾਡੇ ਰੈਸ਼ ਹੋਈ ਹੋਈ ਹੈ, ਠੀਕ ਹੈ। ਤੇ ਲਸਣ ਤੁਸੀਂ ਖਾਣੀ ਵੀ ਹੈ। ਤੁਸੀਂ ਕੀ ਕਰਨਾ ਹੈ, ਲਸਣ ਜਿਹੜੀ ਤੁਸੀਂ ਕ੍ਰਸ਼ ਕਰੋਗੇ ਉਹਦੇ 'ਚ ਤੁਸੀਂ ਜੂਸ ਕੱਢ ਲਿਆ, ਜਿਹੜਾ ਰਹਿ ਗਿਆ ਉਹਨੂੰ ਪਰੌਂਠਾ ਬਣਾ ਲਓ ਤੇ ਉਹਦੇ ਵਿੱਚ ਪਾ ਕੇ ਖਾ ਲਓ, ਠੀਕ ਹੈ। ਬਹੁਤ ਸਵਾਦ ਬਣਦੇ ਲਸਣ ਵਾਲੇ ਪਰੌਂਠੇ। ਤੇ ਇਹ ਤੁਸੀਂ ਮਤਲਬ ਤਰੀਕਾ ਲਸਣ ਵਾਲਾ ਵੀ ਬਹੁਤ ਇਫੈਕਟਿਵ ਹੈ। ਤੇ ਜੇ ਤੁਸੀਂ ਇਹ ਸਾਰਾ ਕੁਝ ਅੱਡ ਅੱਡ ਨਹੀਂ ਕਰ ਸਕਦੇ ਤਾਂ ਇੱਕ ਤਰੀਕਾ ਹੋਰ ਹੈ ਕਿ ਲਸਣ, ਹਲਦੀ ਤੇ ਤੇਲ ਤਿੰਨਾਂ ਨੂੰ ਇਕੱਠੇ ਕਰ ਲਓ, ਹਲਕਾ ਜਿਹਾ ਗਰਮ ਕਰ ਲਓ ਤੇ ਉਹ ਤੁਸੀਂ ਬਣਾ ਕੇ ਰੱਖ ਲਓ ਤੇ ਉਹ ਲਾ ਲਓ, ਠੀਕ ਹੈ। ਤੇ ਇਹ ਜਿਹੜੀ ਹਲਦੀ ਤੇ ਲਸਣ ਹੈ, ਇਹ ਸਾਰਾ ਕੁਝ ਖਾਣਾ ਵੀ ਹੈ, ਮਤਲਬ ਤੁਸੀਂ ਹਲਦੀ ਤੇ ਲਸਣ ਪਾ ਕੇ ਪਰੌਂਠੇ ਬਣਾ ਲਓ ਤੇ ਉਹ ਦਿਓ ਪੇਸ਼ੈਂਟ ਨੂੰ ਜਿਹਨੂੰ ਵੀ ਇਹ ਰੈਸ਼ ਹੈਗੀ ਆ। ਹਾਂ, ਇਹਦੇ 'ਚ ਇੱਕ ਚੀਜ਼ ਕਰਨੀ ਹੈ, ਜਿਹੜੀ ਫੰਗਲ ਇਨਫੈਕਸ਼ਨ ਹੁੰਦੀ ਹੈ ਨਾ, ਇਹ ਇੱਕ ਦੂਜੇ ਬਾਡੀ ਤੋਂ ਦੂਜੇ 'ਚ ਜਾਂਦੀ ਹੈ। ਇਸ ਕਰਕੇ ਜੇ ਬਾਕੀ ਘਰ ਦੇ ਮੈਂਬਰ ਹੈ ਜਿਹੜੇ, ਉਹਨਾਂ ਨੂੰ ਤੁਸੀਂ ਆਪਣਾ ਟਾਵਲ, ਕੰਘਾ, ਜੋ ਵੀ ਤੁਸੀਂ ਪਰਸਨਲ ਚੀਜ਼ਾਂ ਤੁਹਾਡੀਆਂ, ਉਹਨਾਂ ਤੋਂ ਅਲੱਗ ਰੱਖੋ। ਜੇ ਬੱਚੇ ਆ ਛੋਟੇ ਘਰੇ ਤੇ ਉਹਨਾਂ ਤੋਂ ਵੀ ਪਰਹੇਜ਼ ਕਰੋ, ਕਿਉਂਕਿ ਇਹਦਾ ਇੱਕ ਇਹ ਵੀ ਕਾਰਨ ਹੁੰਦਾ ਹੈ, ਠੀਕ। ਦੂਜਾ ਕਾਰਨ ਇਹਦਾ ਇਹ ਹੁੰਦਾ ਕਿ ਕਈ ਵਾਰੀ ਤੁਹਾਨੂੰ ਕੋਈ ਕੱਪੜਾ ਨਹੀਂ ਸੂਟ ਕਰਦਾ, ਤਾਂ ਉਹ ਚ ਉਹ ਤਾਂ ਚਲੋ ਤੁਸੀਂ ਜੇ ਲੰਬੀ ਪ੍ਰੋਬਲਮ ਹੈ ਤਾਂ ਤੁਸੀਂ ਚੇਂਜ ਕਰਕੇ ਦੇਖ ਹੀ ਰਹੇ ਹੋਵੋਗੇ। ਕਾਟਨ ਦਾ ਕੱਪੜਾ ਪਹਿਨੋ ਤਾਂ ਕਿ ਹਵਾ ਲੱਗਦੀ ਰਹੇ, ਉਹ ਜਿਹੜੀ ਚੀਜ਼ ਆ ਉਹ ਸੁੱਕੀ ਰਹੇ, ਠੀਕ ਹੈ। ਕਿਉਂਕਿ ਜਿੰਨਾ ਇਹਨੂੰ ਹੀਟ ਮਿਲਦੀ ਹੈ, ਮਤਲਬ ਗਰਮੈਸ਼ ਮਿਲਦੀ ਹੈ ਤੇ ਸਿੱਲ ਮਿਲਦੀ ਹੈ, ਉਨਾ ਹੀ ਫੰਗਸ ਜਿਹੜੀ ਹੁੰਦੀ ਹੈ ਉਹ ਜ਼ਿਆਦਾ ਗਰੋ ਕਰਦੀ ਹੈ। ਤੋ ਇੰਨਾ ਕੁ ਧਿਆਨ ਰੱਖਣਾ ਤੇ ਬਾਕੀ ਤੁਸੀਂ ਡਾਈਟ ਦਾ ਖਿਆਲ ਰੱਖਣਾ। ਜਿਵੇਂ ਮੈਂ ਤੁਹਾਨੂੰ ਹੁਣੇ ਕਿਹਾ ਕਿ ਡਾਈਟ ਬਹੁਤ ਜ਼ਰੂਰੀ ਹੈ ਇੰਨੀ ਇਹਦੇ ਨਾਲ ਨਾਲ, ਤੇ ਨਾਲ ਤੁਸੀਂ ਜਿਹੜੀ ਮੈਡੀਸਨ ਲੈ ਰਹੇ ਹੋ ਆਪਣੀ, ਤੁਸੀਂ ਉਹ ਵੀ ਲੈਂਦੇ ਰਹਿਣਾ, ਠੀਕ ਹੈ। ਤੇ ਆਪਣੀ ਡਾਈਟ ਦਾ ਫਰੂਟ ਤਾਂ ਤੁਹਾਨੂੰ ਦੱਸ ਹੀ ਦਿੱਤਾ, ਤੇ ਅਗਲਾ ਤੁਹਾਨੂੰ ਮੈਂ ਹਮੇਸ਼ਾ ਕਹਿੰਦੀ ਹਾਂ ਅੰਡੇ ਖਾਓ, ਟਮਾਟਰ ਖਾਓ, ਠੀਕ ਹੈ। ਤੇ ਲਓ ਜੀ, ਮੈਂ ਆਪਣਾ ਬ੍ਰੇਕਫਾਸਟ ਕਰਨ ਲੱਗੀ ਹਾਂ ਨਾਲ ਨਾਲ ਤੁਹਾਡੇ। ਤੇ ਬਸ ਇਹਨਾਂ ਗੱਲਾਂ ਦਾ ਖਿਆਲ ਰੱਖਣਾ, ਇਹਦੇ ਨਾਲ ਹੀ ਤੁਹਾਡਾ ਜਿਹੜਾ ਇਹ ਕਾਫੀ ਹੱਦ ਤੱਕ ਪ੍ਰੋਬਲਮ ਸੋਲਵ ਹੋ ਜਾਂਦੀ ਹੈ। ਕਾਫੀ ਹੱਦ ਤੱਕ ਹੀ, ਕਈਆਂ ਦੇ ਤਾਂ ਮਤਲਬ ਬਹੁਤ ਜਲਦੀ ਇਫੈਕਟ ਆ ਜਾਂਦਾ ਤੇ ਕਈਆਂ ਦੇ ਮਤਲਬ ਕੁਝ ਟਾਈਮ ਲੱਗ ਜਾਂਦਾ, ਪਰ ਤੁਸੀਂ ਇਹਨੂੰ ਰੈਗੂਲਰ ਯੂਜ਼ ਕਰਦੇ ਰਹਿਣਾ, ਕੋਈ ਦਿੱਕਤ ਨਹੀਂ ਹੈਗੀ ਇਹਦੇ ਵਿੱਚ ਕੋਈ ਤੁਹਾਨੂੰ। ਜਾਂ ਬਸ ਇੱਕ ਪੈਚ ਟੈਸਟ ਕਰ ਲਿਓ, ਕਿਉਂਕਿ ਕਈ ਵਾਰੀ ਕਿਸ ਕੋਈ ਕੋਈ ਚੀਜ਼ ਕਿਸੇ ਨੂੰ ਸੂਟ ਨਹੀਂ ਕਰਦੀ। ਉਹ ਜ਼ਰੂਰ ਥੋੜ੍ਹਾ ਜਿਹਾ ਪਹਿਲਾਂ ਲਾ ਕੇ ਦੇਖ ਲਓ ਤੇ ਜੇ ਉਹ ਤੁਹਾਨੂੰ ਸੂਟ ਕਰ ਜਾਂਦੀ ਹੈ ਤਾਂ ਫਿਰ ਤੁਸੀਂ ਉਹ ਯੂਜ਼ ਕਰ ਸਕਦੇ ਹੋ, ਠੀਕ ਹੈ। ਤੇ ਕਈਆਂ ਨੂੰ ਤਾਂ ਸਰੋਂ ਦੇ ਤੇਲ ਨਾਲ ਹੀ ਠੀਕ ਹੋ ਜਾਂਦਾ ਹੈ, ਮਤਲਬ ਘਰ ਦਾ ਸਰੋਂ ਦਾ ਤੇਲ ਹੋਵੇ ਉਹਦੇ ਨਾਲ ਵੀ ਠੀਕ ਹੋ ਜਾਂਦਾ ਹੈ। ਉਹ ਤਾਂ ਸ਼ਾਇਦ ਤੁਸੀਂ ਕਰਕੇ ਦੇਖ ਹੀ ਰਹੇ ਹੋਵੋਗੇ। ਨਾਲ ਮੈਂ ਫੇਰ ਤੋਂ ਰਿਕਮੈਂਡ ਕਰ ਦਿੰਦੀ ਹਾਂ ਕਿ ਮੈਡੀਸਨ ਨਹੀਂ ਛੱਡਣੀ, ਪਹਿਲਾਂ ਮੈਡੀਸਨ ਜਿਹੜੀ ਲੈ ਰਹੇ ਹੋ ਲੈਂਦੀ ਰਹਿਣੀ ਹੈ ਤੁਸੀਂ। ਤੇ ਬਾਕੀ ਖੁਸ਼ ਰਹੋ, ਯੋਗਾ ਜ਼ਰੂਰ ਕਰੋ, ਕਿਉਂਕਿ ਜ਼ਹਿਰ ਜਿਹੜੀ ਸਾਡੇ ਅੰਦਰ ਜ਼ਹਿਰੀਲੇ ਕਣ ਇਕੱਠੇ ਹੋ ਜਾਂਦੇ, ਜਿਹਨੂੰ ਆਕਸੀਡੈਂਟਸ ਕਹਿੰਦੇ ਆ, ਉਹਨਾਂ ਨੂੰ ਕੱਢਣਾ ਬਹੁਤ ਜ਼ਰੂਰੀ ਹੈ ਬਾਡੀ ਚੋਂ। ਯੋਗਾ ਕਰਦੇ ਰਹੋ ਤੇ ਡਾਈਟ ਲੈਂਦੇ ਰਹੋ ਪ੍ਰੋਪਰ, ਐਕਸਰਸਾਈਜ਼ ਕਰੋ, ਖੁਸ਼ ਰਹੋ, ਖੁਸ਼ਹਾਲ ਰਹੋ, ਆਸੇ-ਪਾਸੇ ਖੁਸ਼ੀਆਂ ਬਖੇਰੋ, ਠੀਕ ਹੈ। ਤੇ ਲਓ ਜੀ, ਮੇਰਾ ਬ੍ਰੇਕਫਾਸਟ ਰੈਡੀ ਹੋ ਗਿਆ, ਠੀਕ ਹੈ। ਮੈਂ ਤੁਹਾਨੂੰ ਹੀ ਕਹਿੰਦੀ, ਆਪ ਵੀ ਲੈਂਦੀ ਹਾਂ ਦੁੱਧ ਵੀ, ਅੰਡੇ ਵੀ। ਤੇ ਇੱਕ ਚੀਜ਼ ਹੋਰ ਆ ਗਈ, ਔਲਿਆਂ ਦਾ ਬਣਾਇਆ ਹੋਇਆ ਇਹ ਚਵਨਪ੍ਰਾਸ਼ ਜਿਹਾ, ਠੀਕ ਹੈ। ਇਹ ਸਾਡੀ ਡੇਲੀ ਡਾਈਟ ਦਾ ਪਾਰਟ ਹੈ ਸਾਰਿਆਂ ਦਾ। ਤੇ ਬਾਕੀ ਹੋਰ ਇਹਦੇ 'ਚ ਇਹੀ ਹੁੰਦਾ ਵੀ ਤੁਸੀਂ ਨਾ ਜੇ ਤੁਸੀਂ ਜਿਹੜਾ ਨਿੰਮ ਵਾਲਾ ਪਾਣੀ ਨਾਲ ਨਹਾ ਵੀ ਲਓ ਤਾਂ ਹੋਰ ਵੀ ਚੰਗੀ ਗੱਲ ਹੈ। ਹਾਂ, ਇੱਕ ਚੀਜ਼ ਰਹਿ ਗਈ ਸੱਚ ਤੁਹਾਨੂੰ ਦੱਸਣੀ, ਉਹ ਹੈਗੀ ਦਹੀਂ। ਦਹੀਂ ਦਾ ਇਹਦੇ ਤੇ ਬਹੁਤ ਅੱਛਾ ਇਫੈਕਟ ਹੈ। ਦਹੀਂ ਦੇ ਫੰਗਸ ਨੂੰ ਬਹੁਤ ਮਾਰਦੀ ਹੈ ਦਹੀਂ। ਤੇ ਜੇ ਤੁਸੀਂ ਹੋਰ ਕੁਝ ਨਹੀਂ ਕਰ ਸਕਦੇ ਨਾ, ਤਾਂ ਤੁਸੀਂ ਦਹੀਂ ਲਾਉਣੀ ਹੈ ਉਹਦੇ ਉੱਤੇ, ਤੇ ਉਹ ਤੁਸੀਂ ਮਤਲਬ ਉਦੋਂ ਬਾਅਦ ਨਹਾ ਲਓ ਤੁਸੀਂ, ਜਾਂ ਨਹਾ ਲਓ ਜਾਂ ਪਹਿਲਾਂ ਲਾ ਲਓ ਨਹਾਉਣ ਤੋਂ, ਹੈ ਨਾ। ਤੇ ਕੈਮੀਕਲ ਅਵੋਇਡ ਕਰੋ, ਤੁਸੀਂ ਨਹਾ ਹੀ ਦਹੀਂ ਨਾਲ ਲਓ, ਠੀਕ ਹੈ। ਕੈਮੀਕਲ ਨਹੀਂ ਲਾਉਣੇਗੇ ਤੁਸੀਂ, ਕਿਉਂਕਿ ਆਲਰੇਡੀ ਬਾਡੀ ਬਹੁਤ ਸੈਂਸਿਟਿਵ ਹੋ ਚੁੱਕੀ ਹੈ। ਜੇ ਤੁਸੀਂ ਉਹਦੇ ਉੱਤੇ ਕੈਮੀਕਲਸ ਲਗਾਓਗੇ ਤਾਂ ਹੋਰ ਜ਼ਿਆਦਾ ਦਿੱਕਤ ਕਰੂਗੀ। ਇਸ ਕਰਕੇ ਕੈਮੀਕਲ ਦਾ ਜਿੰਨਾ ਹੋ ਸਕੇ ਅਵੋਇਡ ਕਰਨਾ ਹੈ। ਬਾਕੀ ਇਹ ਤਰੀਕੇ ਸਦੀਆਂ ਤੋਂ ਯੂਜ਼ ਹੋ ਰਹੇ ਨੇ ਤੇ ਇਹਦਾ ਰਿਜ਼ਲਟ ਬਹੁਤ ਅੱਛਾ ਹੈ, ਲਸਣ ਦਾ ਬਹੁਤ ਅੱਛਾ ਰਿਜ਼ਲਟ ਹੈ। ਸਾਰੇ ਜਿਹੜੇ ਮੈਂ ਤੁਹਾਨੂੰ ਦੱਸੇ ਆ, ਤੁਸੀਂ ਕਰਕੇ ਦੇਖ ਲੈਣਾ, ਜਿਹੜਾ ਤੁਹਾਨੂੰ ਸੂਟ ਕਰੂਗਾ ਉਹ ਲਾ ਲੈਣਾ ਤੁਸੀਂ, ਠੀਕ ਹੈ। ਇੱਕ ਦੋ ਦਿਨ ਕਰਕੇ ਦੇਖੋਗੇ, ਤੁਹਾਨੂੰ ਆਈਡੀਆ ਹੋ ਜਾਊਗਾ ਵੀ ਇਫੈਕਟ ਆ ਰਿਹਾ ਹੈ, ਠੀਕ। ਬਾਕੀ ਐ ਨਹੀਂ ਹੈਗਾ ਕਿ ਕਿਉਰ ਨਹੀਂ ਹੁੰਦੀ, ਕਿਉਰੇਬਲ ਚੀਜ਼ ਹੈ ਇਹ। ਮੈਡੀਸਨ ਨਾਲ ਨਾਲ ਲੈਂਦੇ ਰਹੋ ਤੇ ਜਦੋਂ ਤੁਹਾਨੂੰ ਲੱਗੂਗਾ ਕਿ ਇਹਦਾ ਇਫੈਕਟ ਆ ਗਿਆ, ਉਦੋਂ ਬਾਅਦ ਤੁਸੀਂ ਬੰਦ ਕਰ ਸਕਦੇ ਹੋ। ਜੇ ਤੁਸੀਂ ਸ਼ੁਰੂ ਨਹੀਂ ਕੀਤੀ ਮੈਡੀਸਨ, ਤਾਂ ਵੀ ਇੱਕ ਵਾਰੀ ਆਪਣੇ ਡਾਕਟਰ ਤੋਂ ਮੈਡੀਸਨ ਤਾਂ ਜ਼ਰੂਰ ਸ਼ੁਰੂ ਕਰ ਲਓ। ਜੇ ਥੋੜੀ ਹੈ ਤਾਂ ਫਿਰ ਇੰਨੇ ਕੁ ਨਾਲ ਹੀ ਸ਼ੁਰੂ ਕਰ ਲਓ ਬੇਸ਼ੱਕ, ਫਿਰ ਭਾਵੇਂ ਨਾ ਕਰੋ। ਸੋ ਇਹ ਸੀ ਆਪਣੀ ਅੱਜ ਦੀ ਵੀਡੀਓ ਤੇ ਤੁਹਾਡੇ ਕਮੈਂਟ ਪੜ੍ਹੇ, ਬਹੁਤ ਅੱਛਾ ਲੱਗਿਆ ਪੜ੍ਹ ਕੇ, ਠੀਕ ਹੈ। ਤੇ ਲਓ ਜੀ, ਇੱਕ ਭੈਣ ਨੇ ਲਿਖਿਆ ਸੀਗਾ ਕਿ ਮੇਰੀ ਨਨਾਣ ਬਿਮਾਰ ਸੀਗੀ ਤੇ ਅਸੀਂ ਉਹਨਾਂ ਨੂੰ ਮਤਲਬ ਵੀਡੀਓ ਭੇਜੀ ਤੁਹਾਡੀ ਕਿ ਤੁਸੀਂ ਤੁਹਾਡਾ ਜੀ ਲੱਗ ਜੂ, ਤੁਸੀਂ ਵੀਡੀਓ ਦੇਖੋ। ਮੈਨੂੰ ਬਹੁਤ ਅੱਛਾ ਲੱਗਿਆ। ਚਲੋ ਜੀ, ਕਿਸੇ ਦੀ ਖੁਸ਼ੀ ਦਾ ਜੇ ਮੈਂ ਕਾਰਨ ਬਣ ਸਕਦੀ ਹਾਂ ਤੇ ਇਸ ਤੋਂ ਵਧੀਆ ਹੋਰ ਕੀ ਹੋ ਸਕਦਾ ਹੈ। ਸੋ ਮਿਲਾਂਗੇ ਆਪਾਂ ਅਗਲੀ ਵੀਡੀਓ 'ਚ। ਤੇ ਹੁਣ ਮੈਂ ਹੋਣਾ ਤਿਆਰ ਤੇ ਹਜੇ ਮੈਂ ਖਾਣਾ ਵੀ ਹੈ ਜਿਹੜਾ ਉਹ ਗਰਮ ਕਰਕੇ ਰੱਖਿਆ ਤੇ ਰੋਟੀ ਮੇਰੀ ਪੈਕ ਹੋ ਗਈ। ਉਹ ਦੇਖੋ, ਬੈਗ ਬਣਾ ਤੇ ਮਾਵਾਂ ਨੇ, ਦੋ ਬੈਗ ਬਣੇ ਪਏ, ਇੱਕ ਮੇਰਾ ਔਰ ਅੱਗੇ ਮਾਵਾਂ ਸਾਡੇ। ਤੁਹਾਡੇ ਤੁਹਾਡੇ ਬਜ਼ੁਰਗਾਂ ਨੂੰ ਦਿਖਾ ਦਿਓ ਕਿ ਦੇਖ ਲਓ ਉਹਨਾਂ- ਉਹਦੀ ਅਮ, ਪਟਿਆਲੇ ਵਾਲੀ ਦੀ ਸੱਸ ਕਿਵੇਂ ਹੈਲਪ ਕਰਦੀ ਹੈ ਤੇ ਤੁਸੀਂ ਵੀ ਕਰਿਆ ਕਰੋ, ਠੀਕ ਹੈ। ਮਿਲਦੇ ਆ ਫਿਰ ਕੱਲ ਨੂੰ ਕਿਸੇ ਹੋਰ ਵੀਡੀਓ 'ਚ। ਇਹੋ ਜਿਹੀ ਵੀਡੀਓ ਸ਼ੇਅਰ ਕਰਦਿਆ ਕਰੋ ਕਿਉਂਕਿ ਤੁਹਾਨੂੰ ਭਾਵੇਂ ਨਾ ਦਿੱਕਤ ਹੋਵੇ, ਕਿਸੇ ਹੋਰ ਨੂੰ ਹੋ ਸਕਦੀ ਹੈ ਤੇ ਕਿਸੇ ਦਾ ਮਸਲਾ ਹੱਲ ਹੋ ਸਕਦਾ ਹੈ, ਠੀਕ ਹੈ ਜੀ। ਮਿਲਾਂਗੇ ਫਿਰ ਅਗਲੀ ਵੀਡੀਓ 'ਚ, ਤਦ ਤੱਕ ਖੁਸ਼ ਰਹੋ, ਆਸੇ ਪਾਸੇ ਖੁਸ਼ੀ ਨੂੰ ਬਖੇਰੋ। ਇੱਕੋ ਹੀ ਲਾਈਫ ਹੈ, Enjoy ਕਰਦੇ ਰਹੋ। ਜੈਲਸ ਕਰਕੇ ਅਸੀਂ ਨਹੀਂ ਮਰਨਾ।